ਖਡੂਰ ਸਾਹਿਬ ਤੋਂ ਸਾਂਸਦ ਬਣੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅੱਜ ਲੋਕ ਸਭਾ ਦੀ ਸੀਟ ਦੀ ਸਹੁੰ ਚੁੱਕੀ ਗਈ। ਕਾਫੀ ਲੰਬੇ ਸਮੇਂ ਦੀ ਕਸ਼ਮਕਸ਼ ਤੋਂ ਬਾਅਦ ਉਹਨਾਂ ਨੂੰ ਦਿੱਲੀ ਵਿੱਚ ਲਿਜਾ ਕੇ ਪਾਰਲੀਮੈਂਟ ਦੇ ਵਿੱਚ ਸਹੁੰ ਚੁਕਾਈ ਗਈ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਪਿੰਡ ਜੱਲੂਪੁਰ ਖਹਿੜਾ ਵਿੱਚ ਵੀ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇ ਸਰਕਾਰ ਛੇਤੀ ਤੋਂ ਛੇਤੀ ਰਿਹਾਅ ਕਰੇ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਅਰਦਾਸ ਕੀਤੀ ਗਈ। ਸਹੁੰ ਚੁੱਕ ਸਮਾਗਮ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਲੱਡੂ ਵੰਡ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਮੇਰਾ ਨਾਮ ਸੁਖਜਿੰਦਰ ਜੀ ਬਤਾਲਾ। ਅੱਜ ਅਸੀਂ ਖੁਸ਼ੀ ਮਨਾ ਰਹੇ ਹਾਂ ਕਿਉਂਕਿ ਸਾਡੀ ਸਾਰੀ ਹਲਕੇ ਦੀ ਟੀਮ ਦੀ, ਸਾਡੇ ਵਰਕਰਾਂ ਦੀ, ਵੋਟਰਾਂ ਦੀ ਸਪੋਰਟ ਦੀ ਮਿਹਨਤ ਜਿਹੜੀ ਹੈ ਉਹ ਅੱਜ ਸਫਲ ਹੋ ਗਈ ਹੈ।
ਸਭ ਤੋਂ ਪਹਿਲਾਂ
ਮੇਰਾ ਨਾਂ ਜੀ ਭਾਈ ਸੁਖਜਿੰਦਰ ਸਿੰਘ ਜੀ ਬਤਾਲਾ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ ਹਲਕਾ ਬਾਬਾ ਸਾਹਿਬ ਤੋਂ ਇੰਚਾਰਜ ਦੀ ਸੇਵਾ ਨਿਭਾਈ ਜੀ, ਜੋ ਇਹਨਾਂ ਨੇ ਮੈਨੂੰ ਡਿਊਟੀ ਲੱਗੀ ਸੀਗੀ। ਤੇ ਅੱਜ ਅਸੀਂ ਬਹੁਤ ਖੁਸ਼ੀ ਮਨਾ ਰਹੇ ਹਾਂ ਕਿਉਂਕਿ ਸਾਡੀ ਸਾਰੀ ਹਲਕੇ ਦੀ ਟੀਮ ਦੀ, ਸਾਡੇ ਵਰਕਰਾਂ ਦੀ, ਵੋਟਰਾਂ ਦੀ, ਸਪੋਰਟਰਾਂ ਦੀ ਮਿਹਨਤ ਜਿਹੜੀ ਆ ਉਹ ਅੱਜ ਸਫਲ ਹੋ ਗਈ ਆ। ਭਾਈ ਸਾਹਿਬ ਜੀ ਨੇ ਸ਼ਪਥ ਗ੍ਰਹਿਣ ਕੀਤੀ ਆ, ਸਹੁੰ ਚੁੱਕ ਲਈ ਆ ਤੇ ਸਹੁੰ ਚੁੱਕ ਦੇ ਸਮਾਗਮ ਦੀ ਖੁਸ਼ੀ ਵਿੱਚ ਅੱਜ ਸਾਰੇ ਇੱਥੇ ਜੱਲੂਪੁਰ ਖੈੜੇ ਪਹੁੰਚੇ ਆ ਗੁਰਦੁਆਰਾ ਸਾਹਿਬ ਵਿੱਚ।
ਜੱਦੀ ਪਿੰਡ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਅਰਦਾਸ ਕੀਤੀ ਗਈ ਸਭ ਤੋਂ ਪਹਿਲਾਂ।
ਇੱਥੇ ਅਰਦਾਸ ਕਰਕੇ ਜੀ ਲੱਡੂ ਵੰਡੇ ਗਏ ਆ ਇੱਥੇ ਆ ਕੇ ਸਾਰਿਆਂ ਨੇ, ਕਿਉਂਕਿ ਇਸੇ ਜਗ੍ਹਾ ਤੋਂ ਸ਼ੁਰੂਆਤ ਕੀਤੀ ਸੀ। ਬਹੀਰ ਦੀ ਸ਼ੁਰੂਆਤ ਵੀ ਇੱਥੋਂ ਹੋਈ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਾਲਸਾ ਜੀ ਦੇ ਆਨੰਦ ਕਾਰਜ ਵੀ ਇੱਥੇ ਹੋਏ। ਇੱਥੇ ਹੀ ਨੌਜਵਾਨ, ਬਹੁਤ ਨੌਜਵਾਨਾਂ ਨੂੰ ਜੀਵਨ ਜਾਚ ਮਿਲੀ ਨਸ਼ਾ ਛੱਡ ਕੇ, ਜਿਹੜੇ ਅੱਜ ਨੌਜਵਾਨ ਕੁਝ ਕਾਰੋਬਾਰਾਂ ਵਿੱਚ ਲੱਗ ਗਏ ਨੇ, ਬਹੁਤ ਵਧੀਆ ਤਰੀਕੇ ਨਾਲ ਕਾਰੋਬਾਰ ਕਰ ਰਹੇ ਨੇ ਤੇ ਕੁਝ ਗੁਰੂ ਦੇ ਬਾਣਾ ਪਾ ਕੇ ਤੇ ਸੇਵਾ ਕਰ ਰਹੇ ਨੇ।
ਕੀ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਿਲਕੁਲ ਜੀ, ਸਰਕਾਰ ਨੇ ਪਹਿਲੋਂ ਜਿਹੜਾ ਕਦਮ ਚੁੱਕਿਆ ਸੀ ਉਹ ਸਰਕਾਰ ਨੂੰ ਵੀ ਪਤਾ ਵੀ ਉਹ ਗਲਤ ਚੁੱਕਿਆ ਗਿਆ। ਜਿਹਦਾ ਰੋਸ ਸੀ ਕਿ ਸੰਗਤਾਂ ਨੇ ਪੰਜਾਬ ਸਰਕਾਰ ਨੂੰ ਇਹ ਦਿਖਾਲ ਦਿੱਤਾ ਕਿ ਅਸੀਂ ਤੁਹਾਡੇ ਵਿਰੋਧ ਵਿੱਚ ਹਾਂ, ਹਾਰ ਦਾ ਮੂੰਹ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਹੁਣ ਅਪੀਲ ਅਸੀਂ ਇਹ ਕਰਦੇ ਹਾਂ, ਜਿੰਨੀ ਵੀ ਛੇਤੀ ਹੁੰਦਾ ਤੇ ਉਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਰਿਹਾ ਕਰਨ, ਉਹ ਇਲਾਕੇ ਵਿੱਚ ਆਉਣ ਤੇ ਲੋਕਾਂ ਦੇ ਭਲਾਈ ਦੇ ਕੰਮ ਜਿਹੜੇ ਅੱਗੇ ਕੀਤੇ ਜਾਣ, ਤਾਂ ਜੋ ਇਹ ਸਰਕਾਰ ਜਿਹੜੀ ਇਹ ਵੀ ਆਪਣਾ ਕੀਤੀ ਹੋਈ ਗਲਤੀ ਜਿਹੜੀ ਉਹਦੀ ਇਹੋ ਪਛਤਾਪ ਹੋਵੇਗਾ ਕਿ ਜਿੰਨੀ ਛੇਤੀ ਹੋਵੇ ਤੇ ਭਾਈ ਸਾਹਿਬ ਜੀ ਨੂੰ ਉਹ ਛੱਡ ਦੇਣ, ਰਿਹਾ ਕਰ ਦੇਣ। ਜਿਹੜੀ NSA ਲਾਈ ਇਹਨਾਂ ਨੇ ਬਣਾ ਕੇ ਉਹ ਕੱਟਣ, ਕਿਉਂਕਿ ਸਰਕਾਰ ਹੀ ਲਾ ਸਕਦੇ, ਸਰਕਾਰ ਹੀ ਕੱਟ ਸਕਦੀ ਹੈ। ਤੇ ਅਸੀਂ ਚਾਹੁੰਦੇ ਛੇਤੀ ਤੋਂ ਛੇਤੀ ਉਹ ਭਾਈ ਸਾਹਿਬ ਜੀ ਸਾਡੇ ਬਾਹਰ ਆਉਣ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਉਹ ਭਾਈ ਸਾਹਿਬ ਨੂੰ ਛੇਤੀ ਛੇਤੀ ਰਿਹਾ ਕਰਨ ਤੇ ਇਲਾਕੇ ਦੇ ਜਿਹੜੇ ਆ ਕਾਰਜ ਸਾਰੇ ਕੀਤੇ ਜਾਣ ਜੀ, ਡਿਵੈਲਪਮੈਂਟ ਦੇ ਵੀ ਕੀਤੇ ਜਾਣਗੇ ਹਰ ਤਰ੍ਹਾਂ ਦੇ। ਮਹਾਰਾਜ ਕਿਰਪਾ ਕਰੇ, ਭਾਈ ਸਾਹਿਬ ਦੀ ਸੋਚ ਬੜੀ ਵਧੀਆ ਵਾ। ਇਹ ਹਲਕਾ ਖਡੂਰ ਸਾਹਿਬ ਇੱਕ ਮਾਡਰਨ ਬਣ ਕੇ ਸਾਹਮਣੇ ਆਵੇਗਾ, ਮਾਡਲ ਬਣ ਕੇ ਸਾਹਮਣੇ ਆਵੇਗਾ ਵੀ ਹਲਕੇ ਵਿੱਚ ਕਿਵੇਂ ਟੀਮਾਂ ਨੇ ਕੰਮ ਕੀਤਾ ਤੇ ਕਿਵੇਂ ਕਰ ਰਹੀਆਂ ਨੇ। ਤੇ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਵੋਟਾਂ ਪਾਈਆਂ, ਜਿਹੜੇ ਦੂਰੋਂ ਚੱਲ ਕੇ ਆਏ, ਜਿਨ੍ਹਾਂ ਨੇ ਸਟੇਟਾਂ ਤੋਂ ਵੀ ਚੱਲ ਕੇ ਆਏ, ਬਾਹਰਲੀਆਂ ਤੋਂ, ਡਿਸਟ੍ਰਿਕਟ ਤੋਂ ਵੀ ਆਏ, ਹਲਕੇ ਤੋਂ ਵੀ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਇੱਥੇ ਸਹਿਯੋਗ ਦਿੱਤਾ ਸੀ। ਸਾਰੀ ਸੰਗਤ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।